ਮੈਂ ਕੁਛ ਨਹੀਂ, ਪਰ ਮੈਂ ਪਰਿਵਾਰ ਨਾਲ ਆਇਆ ਸੀਗਾ। ਮੇਰਾ ਬੇਟਾ ਪਹਿਲੀ ਵਾਰ ਆਇਆ ਪੰਜਾਬ, ਸੋ ਉਹਦਾ ਮੱਥਾ ਟਿਕਾਉਣ ਆਇਆ ਸੀਗਾ। ਅਰਦਾਸ ਸੀ ਪਰਿਵਾਰ ਦੀ ਸੁੱਖ ਸ਼ਾਂਤੀ ਲਈ। ਇਹ ਪਹਿਲੀ ਵਾਰ, ਇਹ ਪਿਛਲੀ ਮਾਰਚ 'ਚ ਹੋਇਆ ਸੀਗਾ, ਸੋ ਉਹਦਾ ਪਹਿਲਾ ਗੇੜਾ ਲੱਗਿਆ ਇੰਡੀਆ ਦਾ, ਸੋ ਮੱਥਾ ਟਿਕਾਉਣ ਆਇਆ ਸੀਗਾ।
ਸ਼੍ਰੀ Darbar Sahib ਨਮਸਤਕ ਹੋਏ ਪੰਜਾਬੀ ਮਸ਼ਹੂਰ ਗਾਇਕ ਜੱਸੀ ਗਿੱਲ। ਤੁਹਾਨੂੰ ਦੱਸਦੇ ਕਿ ਅੱਜ ਪੰਜਾਬੀ ਮਸ਼ਹੂਰ ਗਾਇਕ ਜੱਸੀ ਗਿੱਲ ਆਪਣੇ ਪਰਿਵਾਰ ਸਮੇਤ ਸ਼੍ਰੀ Darbar Sahib ਨਮਸਤਕ ਹੋਣ ਦੇ ਲਈ ਪਹੁੰਚੇ ਨੇ, ਜਿੱਥੇ ਉਹਨਾਂ ਦੇ ਨਾਲ ਉਹਨਾਂ ਦੀ ਪਤਨੀ ਤੇ ਉਹਨਾਂ ਦਾ ਛੋਟਾ ਬੱਚਾ ਵੀ ਮੌਜੂਦ ਸੀ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਗਾਇਕ ਜੱਸੀ ਗਿੱਲ ਨੇ ਕਿਹਾ ਕਿ ਅੱਜ ਆਪਣੇ ਉਹ ਬੱਚੇ ਦਾ ਸ਼੍ਰੀ Darbar Sahib ਮੱਥਾ ਟਿਕਾਉਣ ਲਈ ਲੈ ਕੇ ਆਏ ਹਾਂ, ਕਿਉਂਕਿ ਉਹ ਪੰਜਾਬ ਪਹਿਲੀ ਵਾਰੀ ਆਇਆ ਹੈ, ਜਿਸ ਕਰਕੇ ਅੱਜ ਸਿੱਧਾ ਆਪਣੇ ਪਰਿਵਾਰ ਦੇ ਨਾਲ ਸ਼੍ਰੀ Darbar Sahib ਨਮਸਤਕ ਹੋਣ ਦੇ ਲਈ ਪਹੁੰਚੇ ਹਾਂ, ਜਿੱਥੇ ਉਹਨਾਂ ਨੇ ਆਪਣੇ ਪਰਿਵਾਰ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਹੈ।
ਰਵਿਦਾਸ ਭਗਤ ਇੱਕ ਆਪ।
ਮੈਂ ਕੁਛ ਨਹੀਂ, ਪਰ ਮੈਂ ਪਰਿਵਾਰ ਨਾਲ ਆਇਆ ਸੀਗਾ। ਮੇਰਾ ਬੇਟਾ ਪਹਿਲੀ ਵਾਰ ਆਇਆ ਪੰਜਾਬ, ਸੋ ਉਹਦਾ ਮੱਥਾ ਟਿਕਾਉਣ ਆਇਆ ਸੀਗਾ।
ਅੱਛਾ ਜੀ।
ਕੀ ਨਵਾਂ ਕੀ ਲੈ ਕੇ ਆ ਰਹੇ ਹੋ?
ਨਾ ਬਾਜੀ, ਮੈਂ ਬਾਬਾ ਜੀ ਕੋਲ ਖੜ੍ਹ ਕੇ ਕੀ ਦੱਸਾਂ ਕੀ ਲੈ ਕੇ ਆ ਰਿਹਾ।
ਅੱਜ ਕੀ ਅਰਦਾਸ ਬੇਨਤੀ ਕੀਤੀ ਹੈ ਜੀ?
ਅਰਦਾਸ ਸੀ ਪਰਿਵਾਰ ਦੀ ਸੁੱਖ ਸ਼ਾਂਤੀ ਲਈ। ਇਹ ਪਹਿਲੀ ਵਾਰ, ਇਹ ਪਿਛਲੀ ਮਾਰਚ 'ਚ ਹੋਇਆ ਸੀਗਾ, ਸੋ ਉਹਦਾ ਪਹਿਲਾ ਗੇੜਾ ਲੱਗਿਆ ਇੰਡੀਆ ਦਾ, ਸੋ ਮੱਥਾ ਟਿਕਾਉਣ ਆਇਆ ਸੀਗਾ।
ਠੀਕ ਹੈ ਜੀ।
ਜੀ। ਤੇ ਹੁਣੇ ਰਿਲੀਜ਼ ਹੋਇਆ ਜੀ ਇੱਕ ਧਾਰਮਿਕ।
ਇੱਕ ਪਤਾ ਲੱਗਿਆ ਜੀ ਹੋਰ ਆ ਤਾਂ ਕਰ ਰਹੇ ਹੋ ਤੁਸੀਂ?
ਹਾਂਜੀ, ਹੋਰ ਵੀ ਕਰ ਰਹੇ ਹਾਂ ਜੀ ਬਾਬਾ ਜੀ ਦੇ।
ਦੋ ਬੋਲ ਸੁਣਾ ਦਿਓ ਧਾਰਮਿਕ।
ਮੈਂ ਤਾਂ ਕਹੂੰਗਾ।